Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਮਹਾਂਭਾਰਤ ਦੇ ਬਾਰੇ। ਗੱਲ ਕਰਾਂਗੇ ਕਿ ਜਦੋਂ ਅਰਜਨ ਕ੍ਰਿਸ਼ਨ ਜੀ ਕੋਲ ਪਹੁੰਚਦਾ ਉਹਨਾਂ ਦੀ ਮਦਦ ਮੰਗਣ ਲਈ, ਜਦੋਂ ਯੁੱਧ ਸ਼ੁਰੂ ਹੋਣ ਤੋਂ ਪਹਿਲਾਂ ਦੀ ਇਹ ਵਾਰਤਾਲਾਪ ਹੈ। ਸਾਰੀ ਵੀਡੀਓ ਸੁਣਨ ਵਾਲੀ ਹੈ, ਕਿੱਦਾਂ ਕ੍ਰਿਸ਼ਨ ਮਹਾਰਾਜ ਜੀ ਅਰਜਨ ਨੂੰ ਆਪਣੀ ਸਹਾਇਤਾ ਦਿੰਦੇ ਆ ਤੇ ਦ੍ਰਯੋਧਨ ਨੂੰ ਕੀ ਜਵਾਬ ਦਿੰਦੇ ਆ। ਸਾਰੀ ਗੱਲਬਾਤ ਪੂਰੀ ਘੈਂਟ ਹੈ, ਸੁਣਿਓ ਇਹਨੂੰ ਧਿਆਨ ਨਾਲ ਪੂਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ। ਤਾਂ ਦੋਸਤੋ ਇੱਕ ਦਿਨ ਯੁਧਿਸ਼ਠਰ ਇਹਨੇ ਅਰਜਨ ਨੂੰ ਕਿਹਾ ਵੀ ਅਰਜਨ, ਅਜੇ ਤੱਕ ਕ੍ਰਿਸ਼ਨ ਜੀ ਨਹੀਂ ਆਏ, ਇਸ ਲਈ ਤੂੰ ਜਾ ਤੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਆ, ਕਿਉਂਕਿ ਉਹਨਾਂ ਤੋਂ ਬਿਨਾਂ ਅਸੀਂ ਆਪਣੇ ਮਨੋਰਥ 'ਚ ਸਫਲ ਨਹੀਂ ਹੋ ਸਕਾਂਗੇ। ਤਾਂ ਯੁਧਿਸ਼ਠਰ ਦੀ ਆਗਿਆ ਦੇ ਨਾਲ ਅਰਜਨ ਉਦੋਂ ਹੀ ਆਪਣੇ ਰੱਥ ਉੱਤੇ ਸਵਾਰ ਹੋ ਕੇ ਦਵਾਰਕਾਪੁਰੀ ਨੂੰ ਤੁਰ ਪਿਆ। ਸੱਤਵੇਂ ਦਿਨ ਅਰਜਨ ਗੋਮਤੀ ਨਦੀ ਤੇ ਪਹੁੰਚ ਗਿਆ। ਉੱਥੇ ਇਸ਼ਨਾਨ ਕਰਕੇ ਉਹ ਫੇਰ ਅੱਗੇ ਨੂੰ ਚੱਲ ਪਿਆ। ਇਸ ਤਰ੍ਹਾਂ ਬਾਕੀ ਪੈਂਡਾ ਮੁਕਾ ਕੇ ਉਹ ਦਵਾਰਕਾਪੁਰੀ 'ਚ ਪਹੁੰਚ ਗਿਆ। ਹੁਣ ਦਵਾਰਕਾਪੁਰੀ ਦੀ ਸ਼ੋਭਾ ਵੇਖਦਾ ਵੇਖਦਾ ਅਰਜਨ ਸ਼੍ਰੀ ਕ੍ਰਿਸ਼ਨ ਜੀ ਦੇ ਮਹਿਲਾਂ ਦੇ ਕੋਲ ਜਾ ਪਹੁੰਚਿਆ। ਤਾਂ ਪਹਿਰੇਦਾਰਾਂ ਨੇ ਅਰਜਨ ਨੂੰ ਨਮਸਕਾਰ ਕੀਤੀ ਤੇ ਕਿਹਾ ਕਿ ਸੰਧਿਆ ਵੇਲੇ ਸ਼੍ਰੀ ਕ੍ਰਿਸ਼ਨ ਜੀ ਨੇ ਆਪ ਜੀ ਨੂੰ ਯਾਦ ਵੀ ਕੀਤਾ ਸੀ। ਇਸ ਵੇਲੇ ਉਹ ਆਰਾਮ ਫਰਮਾ ਰਹੇ ਨੇ। ਨਾਲ ਵਾਲੇ ਮਹਿਲ ਵਿੱਚ ਖੜੀ ਰੁਕਮਣੀ ਸਾਤਿਅਕੀ ਨੂੰ ਕਹਿ ਰਹੀ ਸੀ ਕਿ 2 ਮਹੀਨੇ ਬੀਤ ਗਏ ਪਰ ਅਰਜਨ ਦੀ ਕੋਈ ਖਬਰ ਨਹੀਂ ਮਿਲੀ, ਮੈਨੂੰ ਬੜੀ ਚਿੰਤਾ ਲੱਗ ਰਹੀ ਹੈ, ਇਸ ਲਈ ਕੱਲ੍ਹ ਸਵੇਰੇ ਚੱਲ ਕੇ ਪਾਂਡਵਾਂ ਦੀ ਖਬਰ ਸੁਰਤ ਲੈਣੀ ਚਾਹੀਦੀ ਹੈ। ਤਾਂ ਅਰਜਨ ਰੁਕਮਣੀ ਦੇ ਇਹ ਬਚਨ ਸੁਣ ਕੇ ਬਹੁਤ ਖੁਸ਼ ਹੋਇਆ। ਉਸ ਸਮੇਂ ਕਰੁਣਾ ਨਾਇਕ ਦ੍ਰਯੋਧਨ ਇਹ ਵੀ ਸ਼੍ਰੀ ਕ੍ਰਿਸ਼ਨ ਜੀ ਨੂੰ ਯੁੱਧ ਦਾ ਸਹਾਇਤਾ ਮੰਗਣ ਆਇਆ ਸੀ ਯੁੱਧ ਦੇ ਵਿੱਚ। ਤਾਂ ਦਵਾਰਕਾ ਇਹ ਵੀ ਪਹੁੰਚਿਆ ਹੋਇਆ ਸੀ ਦ੍ਰਯੋਧਨ। ਹੁਣ ਜਿੱਥੇ ਸ਼੍ਰੀ ਕ੍ਰਿਸ਼ਨ ਜੀ ਸੌਂ ਰਹੇ ਸਨ ਉੱਥੇ ਜਾ ਪਹੁੰਚਿਆ। ਉਹ ਬੜਾ ਅਭਿਮਾਨੀ ਸੀਗਾ ਦ੍ਰਯੋਧਨ, ਇਸ ਲਈ ਉਹ ਸ਼੍ਰੀ ਕ੍ਰਿਸ਼ਨ ਜੀ ਦੇ ਸਿਰਹਾਣੇ ਵੱਲ ਬੈਠ ਗਿਆ ਜਾ ਕੇ। ਇਸ ਤੋਂ ਪਿੱਛੋਂ ਅਰਜਨ ਸ਼੍ਰੀ ਕ੍ਰਿਸ਼ਨ ਜੀ ਦੇ ਸੌਣ ਕਮਰੇ 'ਚ ਪਹੁੰਚਿਆ। ਉਹਨੇ ਸੁੱਤੇ ਪਏ ਸ਼੍ਰੀ ਕ੍ਰਿਸ਼ਨ ਜੀ ਨੂੰ ਨਮਸਕਾਰ ਕੀਤੀ ਤੇ ਉਹਨਾਂ ਦੇ ਚਰਨਾਂ ਵੱਲ ਪਲੰਘ ਉੱਤੇ ਬੈਠ ਗਿਆ। ਥੋੜ੍ਹੀ ਦੇਰ ਬਾਅਦ ਜਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਜਾਗੇ ਤਾਂ ਉਹਨਾਂ ਨੇ ਪੈਰਾਂ ਵੱਲ ਬੈਠੇ ਅਰਜਨ ਨੂੰ ਦੇਖਿਆ। ਬੜੇ ਪ੍ਰੇਮ ਨਾਲ ਅਰਜਨ ਨੂੰ ਉਹਨਾਂ ਨੇ ਗਲ ਨਾਲ ਲਾਇਆ ਤੇ ਸਭ ਦੀ ਸੁੱਖ ਸਾਂਦ ਪੁੱਛੀ। ਇਸ ਤੋਂ ਪਿੱਛੋਂ ਉਹਨਾਂ ਨੇ ਦ੍ਰਯੋਧਨ ਨੂੰ ਨਮਸਕਾਰ ਕੀਤੀ ਤੇ ਵੇਖਿਆ ਵੀ ਪੈਰਾਂ ਸਿਰ ਕੰਨੀ ਬੈਠਾ ਹੈ। ਤਾਂ ਸ਼੍ਰੀ ਕ੍ਰਿਸ਼ਨ ਜੀ ਨੇ ਦ੍ਰਯੋਧਨ ਦਾ ਸਤਿਕਾਰ ਕੀਤਾ ਤੇ ਉਹਨੂੰ ਇੱਕ ਉੱਚੇ ਆਸਣ ਤੇ ਬਿਠਾਇਆ ਤੇ ਹਾਲ ਚਾਲ ਪੁੱਛਿਆ। ਦ੍ਰਯੋਧਨ ਕਹਿੰਦਾ ਕਿ ਕੌਰਵ ਤੇ ਪਾਂਡਵਾਂ ਦੇ ਵਿੱਚ ਭਿਅੰਕਰ ਬੈਰ ਹੈ, ਇਹ ਗੱਲ ਆਪ ਤੋਂ ਲੁਕੀ ਕੋਈ ਨਹੀਂ। ਹੁਣ ਇਹ ਬੈਰ ਬਹੁਤ ਜ਼ਿਆਦਾ ਵੱਧ ਗਿਆ, ਇਸ ਕਰਕੇ ਯੁੱਧ ਟਲ ਨਹੀਂ ਸਕਦਾ। ਤਾਂ ਤੁਹਾਨੂੰ ਪਾਂਡਵਾਂ ਦਾ ਸਾਥ ਛੱਡ ਕੇ ਸਾਡੀ ਸਹਾਇਤਾ ਲਈ ਚੱਲਣਾ ਚਾਹੀਦਾ। ਇਹ ਛਤਰੀਆਂ ਦਾ ਧਰਮ ਹੈ ਕਿ ਜਿਹੜਾ ਸਹਾਇਤਾ ਮੰਗਣ ਲਈ ਪਹਿਲਾਂ ਆਵੇ ਉਸੇ ਦਾ ਸਾਥ ਦੇਣਾ ਚਾਹੀਦਾ।
ਤਾਂ ਮੈਂ ਅਰਜਨ ਤੋਂ ਪਹਿਲਾਂ ਆਪ ਦੀ ਸੇਵਾ 'ਚ ਹਾਜ਼ਰ ਹੋਇਆ, ਇਸ ਲਈ ਸਾਡੀ ਸਹਾਇਤਾ ਆਪ ਨੂੰ ਕਰਨੀ ਚਾਹੀਦੀ ਤੇ ਇਹੀ ਆਪ ਜੀ ਦਾ ਧਰਮ ਹੈ। ਤਾਂ ਇਹ ਸੁਣ ਕੇ ਕ੍ਰਿਸ਼ਨ ਜੀ ਨੇ ਕਿਹਾ ਕਿ ਹੋ ਸਕਦਾ ਕਿ ਆਪ ਅਰਜਨ ਤੋਂ ਪਹਿਲਾਂ ਆਏ ਹੋਵੋ, ਪਰ ਆਪ ਤੋਂ ਪਹਿਲਾਂ ਮੈਂ ਅਰਜਨ ਨੂੰ ਮਿਲ ਚੁੱਕਿਆ, ਮਿਲਿਆ ਏ ਤੇ ਮੈਂ ਉਹਦਾ ਨਿਮੰਤਰਣ ਸਵੀਕਾਰ ਕਰ ਚੁੱਕਿਆ। ਇਹ ਵੀ ਨਹੀਂ ਹੋ ਸਕਦਾ ਕਿ ਤੁਹਾਡਾ ਨਿਮੰਤਰਣ ਸਵੀਕਾਰ ਨਾ ਕੀਤਾ ਜਾਵੇ। ਇਹਦਾ ਫੈਸਲਾ ਇਦਾਂ ਹੋ ਸਕਦਾ, ਭਗਵਾਨ ਜੀ ਕਹਿੰਦੇ ਕਿ ਇੱਕ ਪਾਸੇ ਤਾਂ ਮੇਰੀ 4 ਲੱਖ ਦੀ ਸ਼ਸਤਰਧਾਰੀ ਯਾਦਵੀ ਸੈਨਾ ਹੋਊਗੀ ਤੇ ਦੂਜੇ ਪਾਸੇ ਮੈਂ ਬਿਨਾਂ ਸ਼ਸਤਰਾਂ ਤੋਂ ਇਕੱਲਾ ਹੋਵਾਂਗਾ। ਹੁਣ ਤੁਸੀਂ ਦੋਹਾਂ ਵਿੱਚੋਂ ਜਿਹਨੂੰ ਆਪਣੀ ਸਹਾਇਤਾ ਲਈ ਚਾਹੋ ਚੁਣ ਲਓ। ਤਾਂ ਇਹ ਸੁਣ ਕੇ ਦ੍ਰਯੋਧਨ ਹੱਸ ਪਿਆ। ਦ੍ਰਯੋਧਨ ਹੱਸ ਕੇ ਕਹਿੰਦਾ ਕਿ ਯੁੱਧ 'ਚ ਸ਼ਸਤਰਧਾਰੀ ਯੋਧਿਆਂ ਦੀ ਲੋੜ ਹੁੰਦੀ ਹੈ, ਆਪ ਜਿਹੇ ਨੱਚਣ ਵਾਲੇ ਗਵੱਈਏ ਦਾ ਯੁੱਧ ਨਾਲ ਕੀ ਸੰਬੰਧ? ਆਪ ਨੇ ਅੱਜ ਤੱਕ ਕਿਸੇ ਯੁੱਧ ਵਿੱਚ ਜੱਸ ਨਹੀਂ ਖੱਟਿਆ, ਆਪ ਨੂੰ ਤਾਂ ਉਹੀ ਲੋਕ ਪਸੰਦ ਕਰਨਗੇ ਜੋ ਆਪ ਵਰਗੇ ਹੋਣਗੇ। ਤਾਂ ਇਹ ਕਹਿ ਕੇ ਦ੍ਰਯੋਧਨ ਨੇ 4 ਲੱਖ ਯਾਦਵੀ ਸੈਨਾ ਜਿਹੜੀ ਇਹ ਸਹਾਇਤਾ ਲਈ ਸਵੀਕਾਰ ਕਰ ਲਿਆ। ਤਾਂ ਉਸ ਤੋਂ ਬਾਅਦ ਦ੍ਰਯੋਧਨ ਬਲਦੇਵ ਜੀ ਕੋਲ ਜਾਂਦਾ। ਦ੍ਰਯੋਧਨ ਜਾ ਕੇ ਬਲਦੇਵ ਜੀ ਨੂੰ ਨਮਸਕਾਰ ਕਰਕੇ ਬੜੀ ਨਿਮਰਤਾ ਨਾਲ ਬੋਲਿਆ ਕਿ ਹੇ ਦੇਵ, ਸ਼੍ਰੀ ਕ੍ਰਿਸ਼ਨ ਜੀ ਤਾਂ ਅਰਜਨ ਦੀ ਸਹਾਇਤਾ ਲਈ ਉਹਦੇ ਨਾਲ ਜਾ ਰਹੇ ਨੇ, ਇਸ ਲਈ ਆਪ ਮੇਰੇ ਨਾਲ ਚੱਲੋ। ਮੈਨੂੰ ਆਪ ਦਾ ਹੀ ਸੱਚਾ ਭਰੋਸਾ ਹੈ, ਆਪ ਤੋਂ ਬਿਨਾਂ ਸਾਡੀ ਹਾਰ ਨਿਸ਼ਚਿਤ ਹੈ। ਇਹ ਸੁਣ ਕੇ ਬਲਦੇਵ ਜੀ ਕਹਿੰਦੇ ਕਿ ਇਹ ਗੱਲ ਠੀਕ ਨਹੀਂ, ਇੱਕ ਪਾਸੇ ਤਾਂ ਸਾਡਾ ਛੋਟਾ ਭਰਾ ਕ੍ਰਿਸ਼ਨ ਯੁੱਧ 'ਚ ਸ਼ਾਮਲ ਹੋਊਗਾ ਤੇ ਦੂਜੇ ਪਾਸੇ ਮੈਂ ਸ਼ਾਮਲ ਹੋਵਾਂ, ਐਦਾਂ ਸਹੀ ਗੱਲ ਨਹੀਂ ਲੱਗਦੀ ਔਰ ਇਹ ਗੱਲ ਅਸੰਭਵ ਹੈ। ਹੁਣ ਤੁਹਾਨੂੰ ਸੈਨਾ ਲੈ ਕੇ ਆਪਣੇ ਭਾਗ ਬਲ ਤੇ ਹੀ ਯੁੱਧ ਕਰਨਾ ਚਾਹੀਦਾ। ਈਸ਼ਵਰ ਜੋ ਕੁਝ ਵੀ ਕਰਦਾ ਉਹ ਠੀਕ ਹੈ। ਇਹ ਕਹਿ ਕੇ ਬਲਦੇਵ ਨੇ 1 ਲੱਖ ਸੈਨਾ ਜਿਹੜੀ ਉਹਦੀ ਸੀ ਉਹ ਵੀ ਦ੍ਰਯੋਧਨ ਨੂੰ ਦੇ ਦਿੱਤੀ ਤੇ ਉਹਨੂੰ ਉੱਥੋਂ ਵਿਦਾ ਕਰਤਾ। ਹੁਣ ਇੱਥੋਂ ਚੱਲ ਕੇ ਦ੍ਰਯੋਧਨ ਕਿਰਤ ਵਰਮਾ ਕੋਲ ਪਹੁੰਚਿਆ। ਤਾਂ ਰਾਜੇ ਨੂੰ ਆਪਣੇ ਘਰ ਆਇਆਂ ਦੇਖ ਕੇ ਕਿਰਤ ਵਰਮਾ ਨੇ ਬੜਾ ਆਦਰ ਸਤਿਕਾਰ ਕੀਤਾ। ਉਹਨੇ ਦ੍ਰਯੋਧਨ ਨੂੰ ਇੱਕ ਉੱਚੇ ਆਸਣ ਤੇ ਬਿਠਾ ਕੇ ਬੜੀ ਨਿਮਰਤਾ ਨਾਲ ਕਿਹਾ ਕਿ ਮੇਰੇ ਧੰਨ ਭਾਗ ਹੈ ਜੋ ਆਪ ਜਿਹੇ ਸਮਰਾਟ ਇਸ ਗਰੀਬ ਦੇ ਘਰੇ ਆਏ, ਕੀ ਸੇਵਾ ਕਰ ਸਕਦਾ ਮੈਂ? ਦ੍ਰਯੋਧਨ ਕਹਿੰਦਾ ਕਿ ਯੁੱਧ ਬਹੁਤ ਨੇੜੇ ਹੈ, ਸ਼੍ਰੀ ਕ੍ਰਿਸ਼ਨ ਜੀ ਅਰਜਨ ਦੀ ਸਹਾਇਤਾ ਲਈ ਤਿਆਰ ਨੇ ਤੇ ਬਲਦੇਵ ਜੀ ਨੇ ਕਿਸੇ ਪਾਸੇ ਵੀ ਜਾਣਾ ਸਵੀਕਾਰ ਨਹੀਂ ਕੀਤਾ। ਮੈਂ ਹੁਣ ਆਪ ਤੋਂ ਮਦਦ ਮੰਗਣ ਲਈ ਹਾਜ਼ਰ ਹੋਇਆ, ਆਪ ਸੈਨਾ ਸਹਿਤ ਯੁੱਧ ਵਿੱਚ ਸਾਡੀ ਸਹਾਇਤਾ ਕਰੋ। ਤਾਂ ਕਿਰਤ ਵਰਮਾ ਨੇ ਦ੍ਰਯੋਧਨ ਦਾ ਨਿਮੰਤਰਣ ਸਵੀਕਾਰ ਕਰ ਲਿਆ ਤੇ 1 ਲੱਖ ਸੈਨਾ ਸਮੇਤ ਤਿਆਰ ਹੋ ਗਿਆ। ਇਸ ਤਰ੍ਹਾਂ ਦ੍ਰਯੋਧਨ 6 ਲੱਖ ਸੈਨਾ ਨੂੰ ਨਾਲ ਲੈ ਕੇ ਹਸਤਿਨਾਪੁਰ ਵਾਪਸ ਆਇਆ।
ਜਦੋਂ ਇਹ ਵਿਸ਼ਾਲ ਸੈਨਾ ਕਹਿੰਦੇ ਹਸਤਿਨਾਪੁਰ ਪਹੁੰਚੀ ਤਾਂ ਕੌਰਵਾਂ ਨੂੰ ਬੜੀ ਖੁਸ਼ੀ ਹੋਈ। ਇਸ ਕਾਰਜ ਤੇ ਧ੍ਰਿਤਰਾਸ਼ਟਰ, ਦਰੋਣ ਤੇ ਕਰਨ ਇਹਨਾਂ ਨੇ ਦ੍ਰਯੋਧਨ ਦੀ ਬੜੀ ਪ੍ਰਸ਼ੰਸਾ ਕੀਤੀ। ਇੱਧਰ ਦ੍ਰਯੋਧਨ ਦੇ ਚਲੇ ਜਾਣ ਤੋਂ ਬਾਅਦ ਸ਼੍ਰੀ ਕ੍ਰਿਸ਼ਨ ਜੀ ਨੇ ਅਰਜਨ ਤੋਂ ਸਾਰੇ ਸਮਾਚਾਰ ਸੁਣੇ। ਫਿਰ ਉਹ ਅਰਜਨ ਨੂੰ ਮਹਿਲਾਂ 'ਚ ਲੈ ਗਏ। ਸਭ ਰਾਣੀਆਂ ਨੇ ਅਰਜਨ ਦਾ ਬੜਾ ਸਵਾਗਤ ਕਰਿਆ। ਸੱਤਿਆਭਾਮਾ ਨੇ ਸ਼੍ਰੀ ਕ੍ਰਿਸ਼ਨ ਜੀ ਦੇ ਸਹਿਤ ਅਰਜਨ ਦੇ ਪੈਰ ਧੋਤੇ। ਜਾਂਬਵਤੀ ਨੇ ਭੋਜਨ ਪਰੋਸਿਆ। ਅੱਠਾਂ ਪਟਰਾਣੀਆਂ ਨੇ ਭੋਜਨ ਕਰਨ ਸਮੇਂ ਹਾਸ ਬਿਲਾਸ ਕਰਕੇ ਬੜਾ ਮਤਲਬ ਕਿ ਖੁਸ਼ ਹੋਏ ਉਹ। ਤਾਂ ਬੜੇ ਪ੍ਰੇਮ ਨਾਲ ਸਾਰਿਆਂ ਨੇ ਮਿਲ ਕੇ ਭੋਜਨ ਛਕਿਆ। ਭੋਜਨ ਤੋਂ ਬਾਅਦ ਸ਼੍ਰੀ ਕ੍ਰਿਸ਼ਨ ਜੀ ਨੇ ਸਾਤਿਅਕੀ ਨੂੰ ਕਿਹਾ ਕਿ ਬਹੁਤ ਛੇਤੀ ਰਥ ਤਿਆਰ ਕਰਕੇ ਲਿਆਓ। ਦਾਰੁਕ ਸਾਰਥੀ ਉਦੋਂ ਹੀ ਰਥ ਜੋੜ ਕੇ ਲਿਆਇਆ। ਤਾਂ ਉਸ ਰਥ ਤੇ ਸਵਾਰ ਹੋ ਕੇ ਸ਼੍ਰੀ ਕ੍ਰਿਸ਼ਨ ਜੀ ਤੇ ਅਰਜਨ ਵਿਰਾਟ ਵੱਲ ਨੂੰ ਤੁਰ ਪਏ, ਵਿਰਾਟਪੁਰ ਨੂੰ। ਦੋਵੇਂ ਰਾਹ ਦੇ ਵਿੱਚ ਇਤਿਹਾਸਕ ਚਰਚਾ ਕੀਤੀ ਉਹਨਾਂ ਨੇ ਕਿ ਅਰਜਨ ਨੇ ਕ੍ਰਿਸ਼ਨ ਜੀ ਨੂੰ ਕਿਹਾ ਕਿ ਹੇ ਦੇਵ, ਇਸ ਭਾਵੀ ਯੁੱਧ ਵਿੱਚ ਸਾਡੀ ਕਿਸ ਤਰ੍ਹਾਂ ਕਲਿਆਣ ਹੋਊਗਾ ਸਾਡਾ, ਮੈਂ ਇਹ ਗੱਲ ਤੇਰੇ ਤੋਂ ਜਾਣਨਾ ਚਾਹੁੰਦਾ, ਮੈਨੂੰ ਆਪਣਾ ਸ਼ਿਸ਼ ਜਾਣ ਕੇ ਸਭ ਜਾਣਕਾਰੀ ਦੇ। ਤਾਂ ਦੋਸਤੋ ਕ੍ਰਿਸ਼ਨ ਜੀ ਨੇ ਫਿਰ ਉੱਤਰ ਦਿੱਤਾ, ਉਪਦੇਸ਼ ਦਿੱਤਾ ਕ੍ਰਿਸ਼ਨ ਨੇ। ਉਹ ਕਹਿੰਦਾ, ਹੇ ਪਾਰਥ, ਤੈਨੂੰ ਗਿਲਾਨੀ ਨਹੀਂ ਕਰਨੀ ਚਾਹੀਦੀ। ਯੁੱਧ ਮੈਂ ਕਹਿੰਦਾ ਤੁਹਾਡੀ ਜਿੱਤ ਪੱਕੀ ਹੈ। ਸ਼ਾਸਤਰਾਂ ਦਾ ਸਿਧਾਂਤ ਹੈ ਕਿ ਕਿਸੇ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਭਗਵਾਨ ਦੀ ਆਰਾਧਨਾ ਕਰਨੀ ਚਾਹੀਦੀ। ਇਸ ਲਈ ਤੈਨੂੰ ਵੀ ਉਸ ਪਰਮ ਸ਼ਕਤੀ ਦਾ ਸਿਮਰਨ ਕਰਨਾ ਚਾਹੀਦਾ ਜਿਹਦੇ ਅੰਸ਼ ਤੋਂ ਮੈਂ ਅਵਤਾਰ ਲਿਆ ਏ। ਮਤਲਬ ਕਿ ਕ੍ਰਿਸ਼ਨ ਜੀ ਵੀ ਉਸ ਪ੍ਰਮਾਤਮਾ ਦੀ ਹੀ ਗੱਲ ਕਰਦੇ ਆ। ਇਹ ਵੀ ਗੱਲ ਬੜੀ ਡੂੰਘੀ ਸੋਚਣ ਵਾਲੀ ਹੈ। ਕਹਿੰਦਾ ਤੈਨੂੰ ਉਸ ਪ੍ਰਮਾਤਮਾ ਦੀ ਆਰਾਧਨਾ ਕਰਨੀ ਚਾਹੀਦੀ ਜਿਹਦੇ ਅੰਸ਼ ਚੋਂ ਮੈਂ ਅਵਤਾਰ ਧਾਰਿਆ, ਵੀ ਮੈਂ ਵੀ ਉਸੇ ਦਾ ਹੀ ਅੰਸ਼ ਹਾਂ, ਲੇਕਿਨ ਮੈਥੋਂ ਵੀ ਉੱਪਰ ਇੱਕ ਸ਼ਕਤੀ ਹੋਰ ਆ, ਤਾਂ ਤੈਨੂੰ ਉਹਦਾ ਸਿਮਰਨ ਕਰਨਾ ਚਾਹੀਦਾ। ਤਾਂ ਉਹਦੀ ਆਰਾਧਨਾ ਕਰਨ ਨਾਲ ਕਹਿੰਦਾ ਤੇਰੇ ਔਖੇ ਤੋਂ ਔਖੇ ਕੰਮ ਸਿੱਧ ਹੋ ਜਾਣੇ। ਔਰ ਉਸ ਪਰਮ ਸ਼ਕਤੀ ਦੀ ਆਰਾਧਨਾ ਕਰਨ ਨਾਲ ਇੰਦਰ ਨੂੰ ਦੇਵਤਿਆਂ ਦਾ ਰਾਜਾ ਬਣਨ ਦਾ ਸੁਭਾਗ ਪ੍ਰਾਪਤ ਹੋਇਆ। ਉਸ ਸ਼ਕਤੀ ਦੀ ਕਿਰਪਾ ਨਾਲ ਇਹ ਕਹਿੰਦਾ ਬ੍ਰਹਮਾ ਵਿਸ਼ਵ ਦੀ ਉਤਪਤੀ ਕਰਦਾ, ਵਿਸ਼ਨੂੰ ਸੰਸਾਰ ਦੀ ਪਾਲਣਾ ਕਰਦਾ ਤੇ ਭਗਵਾਨ ਸ਼ੰਕਰ ਸ੍ਰਿਸ਼ਟੀ ਦਾ ਸੰਘਾਰ ਕਰਦਾ। ਉਹਦੇ ਧਿਆਨ ਮਾਤਰ ਨਾਲ ਤੁਹਾਡਾ ਕਲਿਆਣ ਹੋ ਜਾਣਾ, ਕ੍ਰਿਸ਼ਨ ਜੀ ਕਹਿੰਦਾ। ਤਾਂ ਦੋਸਤੋ ਇੱਥੇ ਬਹੁਤ ਗੱਲਾਂ ਸੋਚਣ ਵਾਲੀਆਂ ਐ। ਇੱਥੇ ਵੀ ਕ੍ਰਿਸ਼ਨ ਜੀ ਨੇ ਵੀ ਕਿਹਾ ਕਿ ਜਿਹੜੇ ਤਿੰਨ ਐ ਸ੍ਰਿਸ਼ਟੀ ਨੂੰ ਚਲਾਉਂਦੇ ਆ, ਲੇਕਿਨ ਜੋ ਚਲਵਾਉਂਦਾ ਇਹਨਾਂ ਕੋਲੋਂ ਉਹ ਪਰਮ ਪਿਤਾ ਏ, ਜਿਹਨੂੰ ਅਕਾਲ ਪੁਰਖ ਕਿਹਾ ਗਿਆ ਗੁਰੂ ਪਾਤਸ਼ਾਹ ਵੱਲੋਂ। ਹਾਂਜੀ, ਇੱਥੇ ਵੀ ਇਹੀ ਗੱਲ ਹੋ ਰਹੀ ਹੈ ਕ੍ਰਿਸ਼ਨ ਜੀ ਵੱਲੋਂ ਬਈ ਜਿਹੜਾ ਬ੍ਰਹਮਾ ਹੈ ਇਹ ਵਿਸ਼ਵ ਦੀ ਉਤਪਤੀ ਕਰਦਾ, ਹਾਂਜੀ, ਵਿਸ਼ਨੂੰ ਸੰਸਾਰ ਦੀ ਪਾਲਣਾ ਕਰਦਾ, ਸ਼ੰਕਰ ਸੰਘਾਰ ਕਰਦਾ। ਦੱਸੋ, ਇਹਨਾਂ ਨੂੰ ਚਲਾਉਣ ਵਾਲਾ ਪਰਮਾਤਮਾ ਹੈ। ਇਹ ਕ੍ਰਿਸ਼ਨ ਜੀ ਨੇ ਅਰਜਨ ਨੂੰ ਕਿਹਾ। ਤਾਂ ਹੁਣ ਅਰਜਨ ਦੇ ਦਿਲ 'ਚ ਪਰਮ ਸ਼ਕਤੀ ਪ੍ਰਤੀ ਕਹਿ ਲਈਏ ਵੀ ਪ੍ਰੇਮ ਜਾਗਿਆ। ਹੁਣ ਉਹਨੇ ਜਿਹੜੀ ਪਰਮ ਸ਼ਕਤੀ ਦਾ ਵਰਣਨ ਹੈ ਉਹ ਕੀਤਾ। ਤਾਂ ਉਹ ਕਹਿੰਦਾ ਵੀ ਹਿਰਦੇ ਰੂਪੀ ਮੰਦਰ 'ਚ ਐਸੀ ਮੂਰਤੀ ਨੂੰ ਸਥਾਪਿਤ ਕਰ ਜਿਹਦਾ ਸਾਂਵਲਾ ਸਰੂਪ ਹੈ, ਜਿਹਦੀਆਂ ਲੰਮੀਆਂ ਲੰਮੀਆਂ 8 ਬਾਹਾਂ, ਦਿਸ਼ਾਵਾਂ ਜਿਹਦਾ ਬਸਤਰ ਹੈ, ਜਿਹਨੇ ਗਲ 'ਚ ਨਰ ਮੁੰਡਾਂ ਦੀ ਮਾਲਾ ਪਹਿਨੀ ਹੋਈ ਹੈ, ਸ਼ਿਵਾ ਪਰ ਜਿਹਦੀ ਸਵਾਰੀ ਹੈ ਤੇ ਸਦਾ ਦੀ ਸ਼ਮਸ਼ਾਨ ਭੂਮੀ 'ਚ ਨਿਵਾਸ ਹੈ। ਸ਼ਿਵਾ ਦਾ ਘੁਰ ਘੁਰ ਸ਼ਬਦ ਸਦਾ ਸਾਰੇ ਭੂ ਮੰਡਲ 'ਚ ਵਿਆਪਤ ਹੋ ਰਿਹਾ, ਜੋ ਨਾਦ ਵੱਜ ਰਿਹਾ। ਜਿਹਦੇ ਇੱਕ ਹੱਥ 'ਚ ਨਰਮੁੰਡ, ਦੂਜੇ 'ਚ ਕਿਰਪਾਨ, ਤੀਜੇ 'ਚ ਮਦਰਾ ਦਾ ਭਾਂਡਾ, ਚੌਥੇ 'ਚ ਸਰਿੰਗੀ, ਪੰਜਵੇਂ ਮਾ ਤਲਵਾਰ, ਛੇਵੇਂ ਮਾ ਤਰਸੂਲ, ਸੱਤਵੇਂ ਹੱਥ ਨਾਲ ਪ੍ਰਦਾਨ ਤੇ ਅੱਠਵੇਂ ਹੱਥ ਨਾਲ ਭਗਤਾਂ ਨੂੰ ਮਨ ਇੱਛਾ ਦਾ ਵਰਦਾਨ ਦਿੰਦੀ ਹੈ। ਇਹ ਕੌਣ ਹੈ? ਇਹ ਸ਼ਿਵ ਦੀ ਸ਼ਕਤੀ, ਸ਼ਿਵ ਤੇ ਸ਼ਕਤੀ ਦਾ ਮੇਲ। ਸ਼ਿਵ ਅਸਲ 'ਚ ਸ਼ਿਵ ਪ੍ਰਮਾਤਮਾ ਨੂੰ ਕਿਹਾ ਗਿਆ, ਸ਼ਿਵ ਪ੍ਰਮਾਤਮਾ ਨੂੰ ਕਿਹਾ ਗਿਆ ਤੇ ਸ਼ਕਤੀ ਹੈ ਜਿਹੜੀ ਉਹਦੀ ਇਹ ਵਰਤ ਰਹੀ ਪੂਰੇ ਬ੍ਰਹਿਮੰਡ ਦੇ ਵਿੱਚ। ਇੱਥੇ ਕ੍ਰਿਸ਼ਨ ਜੀ ਵੀ ਇਹੀ ਗੱਲ ਕਰ ਰਹੇ। ਆਨੰਦ ਸਾਹਿਬ ਪੜ੍ਹ ਲਓ, ਉਹਦੇ ਸ਼ਿਵ ਸ਼ਕਤੀ ਦੇ ਮੇਲ ਬਾਰੇ ਵੀ ਸਪਸ਼ਟ ਲਿਖਿਆ ਹੋਇਆ gurbani ਦੇ ਵਿੱਚ। ਹਾਂਜੀ, ਸ਼ਕਤੀ ਕਿਹੜੀ ਹੈ? ਜਿਹਨੂੰ ਆਪਾਂ ਮਾਤਾ ਵੀ ਕਹਿ ਦਿੰਦੇ, ਜਿਹਨੂੰ ਦੁਰਗਾ ਵੀ ਕਿਹਾ ਵਾ, ਕਾਲਕਾ ਵੀ ਕਹਿ ਦਿੰਦੇ, ਉਹ ਪ੍ਰਮਾਤਮਾ ਦੀ ਸ਼ਕਤੀ ਹੈ ਜੋ ਮਾਇਆ ਵਿਆਪ ਰਹੀ ਹੈ ਪੂਰੇ ਬ੍ਰਹਿਮੰਡ ਦੇ ਵਿੱਚ। ਹਾਂਜੀ, ਇਹਨੂੰ ਹਿੰਦੂ ਵੀ ਦੇਵੀ ਮੰਨ ਲੈਂਦੇ ਆ। ਠੀਕ ਹੈ ਜੀ। ਸੋ ਇੱਦਾਂ ਸਿਸਟਮ ਹੈ, ਇਹ ਬੜੀ ਮਤਲਬ ਕਿ ਲੰਬੀ ਚੌੜੀ ਵਾਰਤਾ, ਇਹ ਸਮਝਣ ਲਈ ਬਹੁਤ ਕਹਿ ਲਈਏ ਵੀ ਸਿਸਟਮ ਬੜਾ ਤਕੜਾ ਹੈ। ਸੋ ਖੈਰ, ਉਹ ਕਹਿੰਦਾ ਵੀ ਇੱਦਾਂ ਕਹਿੰਦਾ ਉਹ ਸ਼ਕਤੀ ਸਰੂਪ ਵਰਣਨ ਕੀਤਾ ਕ੍ਰਿਸ਼ਨ ਜੀ ਨੇ ਔਰ ਕਿਹਾ ਕਿ ਇਹੋ ਪਰਮ ਸ਼ਕਤੀ ਹੈ ਜਿਹਦੇ ਖਿਲਰੇ ਹੋਏ ਕੇਸ ਹੈ, ਜੀਭ ਦੇ ਲਪ ਲਪਾਉਣ ਨਾਲ ਕਹਿੰਦਾ ਇੱਦਾਂ ਲੱਗਦਾ ਵੀ ਤਰਲੋਕੀ ਨੂੰ ਝੱਟ ਜਾਊਗੀ ਇਹ। ਜਿਹਦੇ ਤਿੰਨ ਨੇਤਰ ਹੈ, ਉਸ ਵਿੱਚੋਂ ਵਿਸ਼ਵ ਨੂੰ ਭਸਮ ਕਰ ਦੇਣ ਵਾਲੀ ਅੱਗ ਦੀਆਂ ਲਾਟਾਂ ਨਿਕਲਦੀਆਂ। ਇਹੀ ਸ਼ਕਤੀ ਕਹਿੰਦਾ ਤੈਨੂੰ ਜਿੱਤ ਦਵਾਊਗੀ, ਇਸੇ ਦਾ ਤੈਨੂੰ ਨਿਰੰਤਰ ਧਿਆਨ ਕਰਨਾ ਚਾਹੀਦਾ। ਇਕਾਗਰ ਚਿੱਤ ਹੋ ਕੇ ਅਰਜਨ ਨੇ ਪਰਮ ਸ਼ਕਤੀ ਦੇ ਧਿਆਨ ਸਰੂਪ ਨੂੰ ਸੁਣਿਆ ਤੇ ਉੱਥੇ ਹੀ ਉਹਦੀ ਅਰਚਨਾ ਕਰਨ ਲੱਗ ਪਿਆ। ਮਾਨਸਿਕ ਪੂਜਾ ਕਰਨ ਤੋਂ ਬਾਅਦ ਅਰਜਨ ਨੇ ਭਗਤੀ ਪੂਰਨ ਵਾਕਾਂ ਨਾਲ ਫਿਰ ਉਸਤਤੀ ਕਰਨੀ ਸ਼ੁਰੂ ਕਰਤੀ ਤੇ ਹੱਥ ਜੋੜ ਕੇ ਸਿਰ ਨਿਵਾ ਕੇ ਅਰਜਨ ਨੇ ਕਿਹਾ ਕਿ ਹੇ ਜਗਤ ਮਾਤਾ, ਹੇ ਸ਼ਤਰੂ ਮਾਨ ਮਰਦਣੀ, ਮੈਂ ਆਪ ਦੀ ਸ਼ਰਨ ਚ ਹਾਂ ਤੇ ਆਪ ਨੇ ਸਦਾ ਹੀ ਭਗਤਾਂ ਦੀ ਪੀੜ ਨੂੰ ਨਾਸ਼ ਕਰਨ ਦਾ ਵਰਤ ਧਾਰਨ ਕੀਤਾ। ਆਪ ਨੇ ਮਹਿਖਾਸੁਰ ਦਾ ਮਰਦਨ ਕਰਕੇ ਦੇਵਤਿਆਂ ਦਾ ਕਸ਼ਟ ਨਿਵਰਤ ਕੀਤਾ। ਹੇ ਚੰਡ ਮੁੰਡ ਮਰਦਣੀ ਮਾਂ, ਮੇਰੀ ਵੀ ਤੂੰ ਰੱਖਿਆ ਕਰ। ਏਦਾਂ ਅਰਜਨ ਨੇ ਉਸਤਤੀ ਕੀਤੀ। ਤਾਂ ਦੋਸਤੋ, ਕ੍ਰਿਸ਼ਨ ਜੀ ਜਦੋਂ ਫਿਰ ਇਹਨਾਂ ਕੋਲੇ ਆ ਗਏ ਯੁਧਿਸ਼ਠਰਾਂ ਦੇ ਕੋਲ, ਤਾਂ ਯੁਧਿਸ਼ਠਰ ਨੇ ਇਹਨਾਂ ਦਾ ਬੜਾ ਮਾਨ ਸਨਮਾਨ ਕੀਤਾ ਸੀ ਔਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਅੰਤ ਨੂੰ ਫੇਰ ਸਮਝਾਉਣਾ ਚਾਹਿਆ।
ਕਿ ਉਹਨਾਂ ਨੂੰ ਉਹਨਾਂ ਦਾ ਰਾਜ ਹੈ ਜੋ ਵਾਪਸ ਕਰ ਦੇਣ ਦ੍ਰਯੋਧਨ ਨੂੰ ਨਹੀਂ। ਇਹਨਾਂ ਨੇ ਆਪਣਾ ਦੂਤ ਭੇਜਿਆ। ਫਿਰ ਦੂਤ ਭੇਜ ਕੇ ਪੰਜਾਂ ਦਾ ਪਾਂਡਵਾਂ ਦਾ ਇੱਕ ਇੱਕ ਸੁਨੇਹਾ ਦਿੱਤਾ ਧ੍ਰਿਤਰਾਸ਼ਟਰ ਨੂੰ। ਸਭ ਨੇ ਆਪਣੀ ਪੁਕਾਰ ਕੀਤੀ ਵੀ ਇਹ ਰਾਜ ਸਾਡਾ ਹੈ। ਅੰਤ 'ਚ ਕਿਹਾ, ਮਤਲਬ ਕਿ ਜਦੋਂ ਸਾਰੀ ਗੱਲਬਾਤ ਸੁਣਾਈ ਦੂਤ ਨੇ ਇਹ ਸੁਨੇਹੇ ਇਹਨਾਂ ਦੇ ਪੰਜਾਂ ਪਾਂਡਵਾਂ ਦੇ ਵੀ ਕਿਵੇਂ ਕਿਵੇਂ ਸਾਡਾ ਰਾਜ ਹੈ ਦ੍ਰਯੋਧਨ ਨੇ ਧੋਖੇ ਨਾਲ ਸਾਥੋਂ ਲਿਆ, ਜੂਆ ਖੇਡ ਕੇ ਦ੍ਰੋਪਦੀ ਨੂੰ ਕਹਿ ਲਈਏ ਵੀ ਨਿਰਲੱਜ ਕਰਕੇ। ਤਾਂ ਜਿਹੜਾ ਭੀਸ਼ਮ ਸੀਗਾ, ਭੀਸ਼ਮ ਪਿਤਾਮਾ, ਇਹ ਸਾਰੀ ਵਾਰਤਾਲਾਪ ਸੁਣ ਕੇ ਦੂਤ ਦੇ ਮੂੰਹੋਂ ਰੋ ਪਿਆ ਸੀ ਕਹਿੰਦੇ। ਤਾਂ ਉਹ ਕਹਿੰਦਾ ਵੀ ਹੁਣ ਯੁਧਿਸ਼ਠਰ ਨੂੰ ਰਾਜ ਮਿਲ ਜਾਣਾ, ਕਿਉਂਕਿ ਦ੍ਰਯੋਧਨ ਦਾ ਅਨਿਆਂ ਹੱਦ ਤੋਂ ਜ਼ਿਆਦਾ ਵੱਧ ਗਿਆ ਹੈ। ਦ੍ਰਯੋਧਨ ਬੜਾ ਅਹੰਕਾਰੀ ਹੋ ਚੁੱਕਿਆ, ਪ੍ਰਭੂ ਅਭਿਮਾਨੀ ਦਾ ਨਾਸ਼ ਕਰੇ ਦਿੰਦਾ। ਇਹ ਕਹਿ ਕੇ ਭੀਸ਼ਮ ਨੇ ਦ੍ਰਯੋਧਨ ਨੂੰ ਕਿਹਾ ਕਿ ਹੇ ਦ੍ਰਯੋਧਨ, ਮੇਰੀ ਗੱਲ ਸੁਣ ਔਰ ਮੇਰੀ ਗੱਲ ਮੰਨ ਕੇ ਤੈਨੂੰ ਪਾਂਡੂਆਂ ਨੂੰ ਅੱਧਾ ਰਾਜ ਦੇ ਕੇ ਉਹਨਾਂ ਨਾਲ ਕੰਪਰੋਮਾਈਜ਼ ਕਰ ਲੈਣਾ ਚਾਹੀਦਾ, ਸਮਝੌਤਾ ਕਰ ਲੈਣਾ ਚਾਹੀਦਾ, ਨਹੀਂ ਤਾਂ ਇਹਦਾ ਨਤੀਜਾ ਬਹੁਤ ਬੁਰਾ ਨਿਕਲਣਾ। ਭੀਸ਼ਮ ਪਿਤਾਮਾ ਦੇ ਇਹ ਬਚਨ ਦ੍ਰਯੋਧਨ ਨੂੰ ਤੀਰਾਂ ਵਾਂਗੂ ਵੱਜੇ। ਉਹ ਕਹਿੰਦਾ ਕਿ ਤੇਰੇ ਮੂੰਹੋਂ, ਆਪ ਦੇ ਮੂੰਹ ਚੋਂ ਕਹਿੰਦਾ ਇਹੋ ਜਿਹੇ ਬਚਨ ਸ਼ੋਭਾ ਨਹੀਂ ਦਿੰਦੇ, ਇਹੋ ਜਿਹੇ ਬਚਨ ਕੋਈ ਹੋਰ ਕਹਿੰਦਾ ਤਾਂ ਮੈਂ ਇੱਕ ਪਲ 'ਚ ਉਹਨੂੰ ਜਮਲੋਕ ਪਹੁੰਚਾ ਦਿੰਦਾ। ਤਾਂ ਦੁਸ਼ਟ ਦ੍ਰਯੋਧਨ ਦੇ ਇਹਨਾਂ ਬੁਰੇ ਵਾਕਾਂ ਨੂੰ ਸੁਣ ਕੇ ਭੀਸ਼ਮ ਆਪਣੇ ਥਾਂ ਤੋਂ ਉੱਠ ਕੇ ਕਹਿੰਦੇ ਚਲਿਆ ਗਿਆ। ਤਾਂ ਇਹ ਤੋਂ ਪਿੱਛੋਂ ਫਿਰ ਦੂਤ ਨੇ ਦਰੋਣਾਚਾਰਿਆ ਨੂੰ ਕਿਹਾ ਕਿ ਹੇ ਗੁਰਦੇਵ, ਆਪ ਨੂੰ ਯੁਧਿਸ਼ਠਰ ਨੇ ਡੰਡੌਤ ਬੰਦਨਾ ਕਰਕੇ ਕਿਹਾ ਕਿ ਆਪ ਸੰਸਾਰ 'ਚ ਐਸੀ ਕੋਈ ਸ਼ਕਤੀ ਨਹੀਂ ਜੋ ਆਪ ਦੇ ਬਚਨਾਂ ਨੂੰ ਮੋੜ ਸਕੇ। ਆਪ 'ਚ ਬੁੱਧੀ ਬਲ, ਸ਼ਾਸਤਰ ਬਲ, ਵਿੱਦਿਆ ਬਲ, ਬ੍ਰਹਮ ਬਲ ਤੇ ਧਰਮ ਕਰਮ ਸਾਰੀਆਂ ਸ਼ਕਤੀਆਂ। ਆਪ ਸ਼ਰਾਪ ਦੇ ਕੇ ਇੱਕ ਪਲ ਵਿੱਚ ਵੱਡੀ ਤੋਂ ਵੱਡੀ ਸ਼ਕਤੀ ਨੂੰ ਭਸਮ ਕਰ ਸਕਦੇ ਹੋ ਤੇ ਆਪ ਚਾਹੋ ਤਾਂ ਇੱਕ ਬਾਣ ਨਾਲ ਤਰਲੋਕੀ ਨੂੰ ਉਲਟਾ ਸਕਦੇ ਹੋ। ਆਪਣੇ ਸ਼ਿਸ਼ਾਂ ਤੇ ਕਿਰਪਾ ਕਰਕੇ ਦ੍ਰਯੋਧਨ ਨੂੰ ਸਮਝਾ ਕੇ ਸਾਡਾ ਹਿੱਸਾ ਸਾਨੂੰ ਦਵਾ ਦਿਓ। ਯੁਧਿਸ਼ਠਰ ਦਾ ਇਹ ਸੁਨੇਹਾ ਸੁਣ ਕੇ ਦਰੋਣਾਚਾਰਿਆ ਨੂੰ ਬੜਾ ਦੁੱਖ ਹੋਇਆ। ਉਹ ਕਹਿੰਦਾ ਇਹ ਸੱਚ ਹੈ ਕਿ ਪੂਜਾ ਕਰਨ ਯੋਗ ਯੁਧਿਸ਼ਠਰ ਨੂੰ ਦ੍ਰਯੋਧਨ ਨੇ ਮਤਲਬ ਕਿ ਅਨਿਆਂ ਪੂਰਵਕ ਬੜਾ ਹੀ ਦੁੱਖ ਦਿੱਤਾ। ਕਹਿੰਦਾ ਮੈਨੂੰ ਉਹਨਾਂ ਰਾਜਕੁਮਾਰਾਂ ਦੇ ਜੰਗਲਾਂ 'ਚ ਸਹਾਰੇ ਕਸ਼ਟ ਯਾਦ ਆਉਂਦੇ ਤਾਂ ਮੇਰਾ ਹਿਰਦਾ ਕੰਬਣ ਲੱਗ ਜਾਂਦਾ। ਮੈਂ ਸੋਚਦਾ, ਕਹਿੰਦਾ ਉਹਨਾਂ ਨੇ ਬਣਾਂ 'ਚ ਕਿਵੇਂ ਦੁੱਖ ਸਹਾਰੇ ਹੋਣਗੇ। ਇਹ ਨਾ ਸਮਝੋ ਕਿ ਮੈਂ ਦ੍ਰਯੋਧਨ ਨੂੰ ਸਮਝਾਇਆ ਨਹੀਂ, ਪਰ ਮੇਰੇ ਸਾਰੇ ਯਤਨ ਵਿਅਰਥ ਗਏ ਹੈ। ਇਹ ਤੋਂ ਬਾਅਦ ਦਰੋਣਾਚਾਰਿਆ ਉਸ ਦੂਤ ਨੂੰ ਆਪਣੇ ਘਰ ਲੈ ਗਿਆ। ਅਸ਼ਵਤਥਾਮਾ ਨੇ ਦੂਤ ਨੂੰ ਨਮਸਕਾਰ ਕਰਕੇ ਬੜੇ ਸਤਿਕਾਰ ਨਾਲ ਪਲੰਘ ਤੇ ਬਿਠਾਇਆ ਤੇ ਪਾਂਡਵਾਂ ਦੀ ਸੁੱਖ ਸਾਂਦ ਪੁੱਛੀ।
ਤਾਂ ਦੂਤ ਨੇ ਪਾਂਡਵਾਂ ਦਾ ਵਿਸਥਾਰ ਪੂਰਵਕ ਹਾਲ ਚਾਲ ਦੱਸਿਆ। ਫਿਰ ਦੂਤ ਨੂੰ ਬੜਾ ਸੁੰਦਰ ਤੇ ਸਵਾਦਿਸ਼ਟ ਭੋਜਨ ਛਕਾਇਆ ਗਿਆ। ਇੱਧਰ ਧ੍ਰਿਤਰਾਸ਼ਟਰ ਨੇ ਆਪਣੀ ਪਤਨੀ ਗੰਧਾਰੀ ਨੂੰ ਸਾਰਾ ਸਮਾਚਾਰ ਸੁਣਾਇਆ ਤੇ ਕਿਹਾ ਕਿ ਤੂੰ ਆਪਣੇ ਪੁੱਤਰ ਦ੍ਰਯੋਧਨ ਨੂੰ ਕੋਈ ਚੰਗੀ ਮੱਤ ਦੇ, ਨਹੀਂ ਤਾਂ ਬੜਾ ਭਾਰੀ ਯੁੱਧ ਹੋਊਗਾ, ਕਿਉਂਕਿ ਜਿਨ੍ਹਾਂ ਨੇ ਨਰਸਿੰਘ ਅਵਤਾਰ ਧਾਰਨ ਕਰਕੇ ਪ੍ਰਹਲਾਦ ਦੀ ਰੱਖਿਆ ਕਰੀ ਹੈ, ਜਿਨ੍ਹਾਂ ਨੇ ਗਜੇਂਦਰ ਨੂੰ ਗਰਾਹ ਤੋਂ ਬਚਾਇਆ ਸੀ, ਰਾਮ ਅਵਤਾਰ ਧਾਰ ਕੇ ਰਾਵਣ ਤੇ ਕੁੰਭਕਰਨ ਅਨੇਕਾਂ ਰਾਖਸ਼ਾਂ ਨੂੰ ਮਾਰ ਕੇ ਭਗਤ ਜਨਾਂ ਦਾ ਕਲਿਆਣ ਕੀਤਾ ਸੀ, ਤਾਂ ਉਹਨਾਂ ਨੇ ਹੀ ਕ੍ਰਿਸ਼ਨ ਅਵਤਾਰ ਧਾਰਿਆ ਤੇ ਕ੍ਰਿਸ਼ਨ ਨੇ ਅਵਤਾਰ ਧਾਰ ਕੇ ਪੂਤਨਾ, ਸ਼ਕਟਾਸੁਰ, ਬਿਉਂਡਾਸੁਰ, ਅਗਾਸੁਰ, ਬਕਾਸੁਰ, ਕੇਸੀ, ਕੰਸ, ਇਹਨਾਂ ਅਨੇਕਾਂ ਦੁਸ਼ਟਾਂ ਨੂੰ ਨਾਸ਼ ਕੀਤਾ। ਉਹ ਸ਼੍ਰੀ ਕ੍ਰਿਸ਼ਨ ਹੁਣ ਇਸ ਯੁੱਧ ਵਿੱਚ ਪਾਂਡਵਾਂ ਦੀ ਮਦਦ ਕਰਨ ਲਈ ਆਏ ਹੈ। ਜੇ ਯੁੱਧ ਹੋਇਆ ਤਾਂ ਦ੍ਰਯੋਧਨ ਦੀ ਮੌਤ ਪੱਕੀ ਹੈ। ਇਸ ਲਈ ਭਲੀ ਗੱਲ ਇਹੀ ਹੈ ਕਹਿੰਦਾ ਕਿ ਸਮੇਂ ਸਿਰ ਪਾਂਡੂਆਂ ਦੇ ਰਾਜ ਦਾ ਹਿੱਸਾ ਉਹਨਾਂ ਨੂੰ ਵਾਪਸ ਕਰ ਦਿੱਤਾ ਜਾਵੇ। ਹੁਣ ਪਤੀ ਦੀਆਂ ਗੱਲਾਂ ਸੁਣ ਕੇ ਗੰਧਾਰੀ ਕੰਬਣ ਲੱਗ ਪਈ। ਉਹਨੇ ਉਦੋਂ ਹੀ ਦ੍ਰਯੋਧਨ ਨੂੰ ਸਮਝਾਉਂਦਿਆਂ ਕਿਹਾ ਕਿ ਹੇ ਬੇਟਾ, ਤੂੰ ਯੁਧਿਸ਼ਠਰ ਦਾ ਅੱਧਾ ਰਾਜ ਮੋੜ ਦੇ, ਕਿਉਂਕਿ ਪਾਂਡਵਾਂ ਦੀ ਮਦਦ ਬਿਸ਼ੰਬਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਰ ਰਹੇ ਨੇ। ਤਾਂ ਮਾਤਾ ਦੇ ਬਚਨ ਸੁਣ ਕੇ ਦ੍ਰਯੋਧਨ ਨੇ ਕਿਹਾ, ਮਾਤਾ ਜੀ, ਤੁਹਾਨੂੰ ਇਸ ਪ੍ਰਪੰਚ 'ਚ ਨਹੀਂ ਪੈਣਾ ਚਾਹੀਦਾ। ਜੇ ਕਹਿੰਦਾ ਯੁੱਧ ਹੋਇਆ ਤਾਂ ਪਾਂਡਵਾਂ ਕੋਲ ਅਜਿਹੀ ਕੋਈ ਸ਼ਕਤੀ ਨਹੀਂ ਜੋ ਕਿ ਪਰਸਰਾਮ ਨੂੰ ਪਰਾਸਤ ਕਰਨ ਵਾਲੇ ਭੀਸ਼ਮ ਦੇ ਬਾਣਾਂ ਨੂੰ ਸਹਾਰ ਸਕੇ। ਦਰੋਣਾਚਾਰਿਆ ਦੀ ਕ੍ਰੋਧ ਅਗਨੀ 'ਚ ਪਾਂਡਵ ਸੈਨਾ ਸੜ ਕੇ ਭਸਮ ਹੋ ਜਾਣੀ। ਕਹਿੰਦਾ ਤੁਸੀਂ ਵਿਸ਼ਵਾਸ ਰੱਖੋ ਕਿ ਕਰਨ ਦੇ ਸਾਹਮਣੇ ਸੰਸਾਰ ਦੀ ਕੋਈ ਸ਼ਕਤੀ ਨਹੀਂ ਠਹਿਰ ਸਕਦੀ। ਮੇਰੀ ਇਹ ਪ੍ਰਤਿਗਿਆ ਕਿ ਮੈਂ ਆਪਣੇ ਜਿਉਂਦਿਆਂ ਪਾਂਡਵਾਂ ਨੂੰ ਇੱਕ ਤਿਲ ਭਰ ਵੀ ਧਰਤੀ ਨਹੀਂ ਦੇ ਸਕਦਾ। ਮੈਂ ਇਹ ਖੂਬ ਸੋਚ ਸਮਝ ਕੇ ਕਹਿ ਰਿਹਾ ਕਿ ਮੈਨੂੰ ਕੋਈ ਤਾਕਤ ਆਪਣੇ ਪ੍ਰਣ ਤੋਂ ਨਹੀਂ ਹਟਾ ਸਕਦੀ। ਇਹ ਕਹਿ ਕੇ ਦ੍ਰਯੋਧਨ ਆਪਣੀ ਜਗ੍ਹਾ ਪਰ ਚਲਿਆ ਗਿਆ। ਸਵੇਰੇ ਧ੍ਰਿਤਰਾਸ਼ਟਰ ਨੇ ਯੁਧਿਸ਼ਠਰ ਦੇ ਦੂਤ ਨੂੰ ਬੁਲਾ ਕੇ ਕਿਹਾ ਕਿ ਮੇਰੇ ਵੱਲੋਂ ਸਭ ਪਾਂਡਵਾਂ, ਦ੍ਰੋਪਦੀ ਤੇ ਉਹਨਾਂ ਦੇ ਪੁੱਤਰਾਂ ਨੂੰ ਅਸ਼ੀਰਵਾਦ ਦੇਈਂ ਤੇ ਇਹ ਵੀ ਕਹਿ ਦੀਂ ਕਿ ਮੈਂ ਦ੍ਰਯੋਧਨ ਨੂੰ ਸਮਝਾਉਣ ਦਾ ਪੂਰਾ ਪੂਰਾ ਯਤਨ ਕਰੂੰਗਾ। ਆਸ ਹੈ ਕਿ ਮੈਂ ਪਾਂਡਵਾਂ ਅਤੇ ਦ੍ਰਯੋਧਨ ਦਾ ਪ੍ਰੇਮ ਪੂਰਵਕ ਮੇਲ ਕਰਾ ਦਿਆਂਗਾ। ਇਹ ਸ਼ੁਭ ਸੰਦੇਸ਼ ਲੈ ਕੇ ਉਦੋਂ ਹੀ ਫਿਰ ਸੰਜੇ ਪਾਂਡਵਾਂ ਕੋਲ ਆਏਗਾ। ਦੂਤ ਆਸ਼ੀਰਵਾਦ ਦੇ ਕੇ ਵਿਰਾਟਪੁਰ ਵਾਪਸ ਚਲਿਆ ਗਿਆ। ਦੂਤ ਨੇ ਉੱਥੇ ਪਹੁੰਚ ਕੇ ਹਸਤਿਨਾਪੁਰ ਦਾ ਸਾਰਾ ਸਮਾਚਾਰ ਫਿਰ ਯੁਧਿਸ਼ਠਰ ਨੂੰ ਦੱਸਿਆ ਤੇ ਕ੍ਰਿਸ਼ਨ ਜੀ ਨੂੰ ਸੁਣਾਇਆ। ਇਹ ਦੋਸਤੋ ਅੱਜ ਦੀ ਵੀਡੀਓ ਆ। ਹੁਣ ਜੇ ਅੱਗੇ ਤੁਸੀਂ ਸੁਣਨਾ ਚਾਹੁੰਦੇ ਹੋ ਮਹਾਂਭਾਰਤ ਦਾ ਜੋ ਸੰਵਾਦ ਹੈ ਤਾਂ ਬੜਾ ਘੈਂਟ ਸੁਣਨ ਯੋਗ ਆ। ਸਾਰੀ ਗੱਲਬਾਤ ਬਹੁਤ ਜ਼ਿਆਦਾ ਨੀਤੀ ਤੇ ਇਨਸਾਫ, ਅਨਿਆਂ, ਰਾਜ ਭਾਗ, A to Z top ਦੇ ਯੋਧਿਆਂ ਦਾ ਜੇ ਸੁਣਨਾ ਚਾਹੋ ਤਾਂ ਮੈਂ ਅੱਗੇ ਸੁਣਾ ਸਕਦਾ ਤੁਹਾਨੂੰ। ਸੋ ਦੱਸਿਓ ਕਮੈਂਟ ਕਰਕੇ, ਸੋ ਕਿਵੇਂ ਦੀ ਲੱਗਿਆ ਅੱਜ ਦੀ ਵਾਰਤਾਲਾਪ ਹੈ ਕਿ ਕ੍ਰਿਸ਼ਨ ਮਹਾਰਾਜ ਕੋਲ ਜਦੋਂ ਜਾਂਦੇ ਆ ਦੋਵੇਂ ਸਹਾਇਤਾ ਮੰਗਣ, ਦ੍ਰਯੋਧਨ ਤੇ ਅਰਜਨ। ਸੋ ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ ਕੋਈ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।